ਕਪੂਰਥਲਾ ਦੇ ਪਿੰਡ ਸੰਗੋਜਲਾ ਵਿਖੇ ਕਿਰਤੀ ਕਿਸਾਨ ਯੂਨੀਅਨ ਨੇ ਕੀਤੀ ਅਹਿਮ ਮੀਟਿੰਗ। ਫੱਤੂਢੀਂਗਾ ਪੁਲਿਸ ਨੇ ਸ਼ੀਤਲ ਸਿੰਘ ਤੇ ਕੀਤਾ ਨਾਜਾਇਜ਼ ਪਰਚਾ ਰੱਦ ਨਾ ਕੀਤਾ ਤਾਂ 29 ਮਾਰਚ ਨੂੰ ਲੱਗੇਗਾ ਐਸਐਸਪੀ ਦਫ਼ਤਰ ਕਪੂਰਥਲਾ ਪੱਕਾ ਧਰਨਾ। ਦੂਜੀ ਧਿਰ ਨੇ ਕਿਰਤੀ ਕਿਸਾਨ ਯੂਨੀਅਨ ਤੇ ਧੱਕੇ ਨਾਲ ਕਬਜ਼ਾ ਕਰਵਾਉਣ ਦੇ ਲਗਾਏ ਗੰਭੀਰ ਦੋਸ਼। ਅੱਜ ਬਲਾਕ ਪਿੰਡ ਸੰਗੋਜਲਾ ਵਿਖੇ ਕਿਰਤੀ ਕਿਸਾਨ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਨੇ ਕਿਹਾ ਕਿ ਬੀਤੇ ਦਿਨੀਂ ਸ਼ੀਤਲ ਸਿੰਘ ਪੁੱਤਰ ਕਰਤਾਰ ਸਿੰਘ ਦੇ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਕਰਮਬੀਰ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਅਕਬਰਪੁਰ ਨੇ ਜ਼ਮੀਨ ਵਿੱਚ ਬੀਜੀ ਮੱਕੀ ਦੀ ਫਸਲ ਵਹਾ ਦਿੱਤੀ, ਜਿਸ ਦੀ ਥਾਣਾ ਫੱਤੂਢੀਂਗਾ ਦੀ ਪੁਲਿਸ ਨੂੰ ਇਤਲਾਹ ਦੇਣ ਦੇ ਬਾਵਜੂਦ ਪੁਲਿਸ ਨੇ ਸ਼ੀਤਲ ਸਿੰਘ, ਉਸ ਦੇ ਬੇਟੇ ਅਤੇ ਹੋਰਨਾਂ ਤੇ ਨਾਜਾਇਜ਼ ਪਰਚਾ ਦਰਜ ਕੀਤੇ ਹਾ। ਉਹਨਾਂ ਨੇ ਕਿਹਾ ਕਿ ਪਿਛਲੇ 25 ਸਾਲਾਂ ਤੋਂ ਸ਼ੀਤਲ ਸਿੰਘ ਦਾ ਕਬਜ਼ਾ ਜ਼ਮੀਨ ਤੇ ਚੱਲਦਾ ਆ ਰਿਹਾ ਹੈ ਅਤੇ ਇਸ ਸਬੰਧੀ ਉਹਨਾਂ ਦਾ ਕੇਸ ਵੀ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੈ, ਪਰੰਤੂ ਫਿਰ ਵੀ ਪੁਲਿਸ ਨੇ ਉਕਤ ਕਰਮਵੀਰ ਸਿੰਘ ਵਗੈਰਾ ਤੇ ਪਰਚਾ ਦਰਜ ਕਰਨ ਦੀ ਬਜਾਏ ਸ਼ੀਤਲ ਸਿੰਘ ਵਗੈਰਾ ਤੇ ਪਰਚਾ ਦਰਜ ਕਰ ਦਿੱਤਾ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲਵਾਲਾ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਪੁਲਿਸ ਨੇ ਸ਼ੀਤਲ ਸਿੰਘ ਹੋਰਾਂ ਦੇ ਕੀਤਾ ਨਾਜਾਇਜ਼ ਪਰਚਾ ਰੱਦ ਕਰਕੇ ਉਕਤ ਕਰਮਬੀਰ ਸਿੰਘ ਹੋਰਾਂ ਤੇ ਪਰਚਾ ਦਰਜ ਨਾ ਕੀਤਾ ਤਾਂ 29 ਮਾਰਚ ਤੋਂ ਐਸਐਸਪੀ ਦਫ਼ਤਰ ਕਪੂਰਥਲਾ ਵਿਖੇ ਪੱਕੇ ਤੌਰ ਤੇ ਧਰਨਾ ਲਗਾ ਦਿੱਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਇਸ ਸਬੰਧੀ ਦੂਸਰੀ ਧਿਰ ਦੇ ਕਰਮਬੀਰ ਸਿੰਘ ਪੁੱਤਰ ਅਮਰਜੀਤ ਸਿੰਘ ਨੇ ਕਿਹਾ ਕਿ ਸ਼ੀਤਲ ਸਿੰਘਾ ਹੋਰਾਂ ਵੱਲੋਂ ਬਿਲਕੁਲ ਝੂਠੇ ਆਰੋਪ ਲਗਾਏ ਜਾ ਰਹੇ ਹਨ। ਉਕਤ ਜ਼ਮੀਨ ਦੀ ਮਾਲਕੀ ਅੱਜ ਤੱਕ ਉਹਨਾਂ ਦੇ ਦਾਦਾ ਜੀ ਤੇ ਉਹਨਾਂ ਦੇ ਭਰਾ ਦੇ ਨਾਮ ਤੇ ਹੈ ਅਤੇ ਜ਼ਮੀਨ ਦੀਆਂ ਗਿਰਦਾਵਰੀਆਂ ਪਿਛਲੇ 20 ਸਾਲਾਂ ਤੋਂ ਉਹਨਾਂ ਦੇ ਨਾਮ ਤੇ ਹਨ ਅਤੇ ਉਹ ਉਸ ਜ਼ਮੀਨ ਤੇ ਕਾਬਜ਼ ਹਨ ਅਤੇ ਇਹਨਾਂ ਨੇ ਧੱਕੇ ਨਾਲ ਉਹਨਾਂ ਦੀ ਫਸਲ ਵਾਹ ਦਿੱਤੀ, ਜਿਸ ਤੇ ਥਾਣਾ ਫੱਤੂਢੀਂਗਾ ਪੁਲਿਸ ਨੇ ਤਫਤੀਸ਼ ਕਰਕੇ ਉਕਤ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਹੈ। ਕਰਮਬੀਰ ਸਿੰਘ ਨੇ ਕਿਰਤੀ ਕਿਸਾਨ ਯੂਨੀਅਨ ਤੇ ਧੱਕੇ ਨਾਲ ਕਬਜ਼ਾ ਕਰਵਾਉਣ ਦੇ ਵੀ ਦੋਸ਼ ਲਾਏ। ਉਹਨਾਂ ਨੇ ਕਿਹਾ ਕਿ ਉਕਤ ਜ਼ਮੀਨ ਦੀ ਫਰਦ ਅੱਜ ਤੱਕ ਵੀ ਉਹਨਾਂ ਦੇ ਪਰਿਵਾਰ ਦੇ ਨਾਮ ਤੇ ਹੈ। ਉਹਨਾਂ ਨੇ ਕਿਹਾ ਕਿ ਬਾਕੀ ਪ੍ਰਸ਼ਾਸਨ ਵੱਲੋਂ ਕਾਨੂੰਨ ਮੁਤਾਬਿਕ ਜੋ ਵੀ ਫੈਸਲਾ ਹੋਵੇਗਾ, ਉਸ ਨੂੰ ਉਹ ਮੰਨਣ ਲਈ ਤਿਆਰ ਹਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਬੋਲੋ, ਮੈਂ ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਅੱਜ ਅਸੀਂ ਜੋ ਜ਼ਮੀਨ ਕਿਸ਼ਨ ਸਿੰਘ ਵਾਲੇ ਆ, ਇਹ ਬੜੇ ਲੰਬੇ ਸਮੇਂ ਤੋਂ ਕਰਤਾਰ ਸਿੰਘ ਬਲਦੇਵ ਸਿੰਘ ਕੋਲ ਠੇਕੇ ਤੇ ਵਾਹ ਰਿਹਾ ਸੀ, 25-30 ਸਾਲ ਤੋਂ ਵਾਹ ਰਿਹਾ ਸੀ। ਫਿਰ ਸ਼ਾਇਦ 98 ਚ ਇਹਨਾਂ ਨੇ 52,000 ਨੂੰ ਕਿੱਲੇ ਦੇ ਹਿਸਾਬ, ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹਦਾ ਸੌਦਾ ਕਰ ਲਿਆ ਤੇ ਪੈਸੇ ਉਹਨਾਂ ਨੂੰ ਦੇ ਦਿੱਤੇ। ਬਲਦੇਵ ਸਿੰਘ ਆਪ ਹੀ ਕਰਤਾਰ ਸਿੰਘ ਨੂੰ ਜਾ ਕੇ ਲੈ ਕੇ ਆਇਆ ਵੀ ਮੇਰੇ ਕੋਲ ਲਿਖਾ ਲਾ, ਮੈਂ ਕੈਨੇਡਾ ਚਲੇ ਜਾਣਾ ਇਹ। ਤੇ ਉਹ ਚਲ ਗਿਆ, ਮੁਖਤਾਰਨਾਮਾ ਲੈਣ ਜਾਂਦਾ ਸੀ ਤੇ ਇਹ ਚੱਲਿਆ ਸੀਗਾ ਮੁਖਤਾਰਨਾਮਾ ਕਿਸੇ ਦੇ ਨਾਂ ਕਰਾਉਣ ਨੂੰ। ਅੱਗੇ ਮੋਹਨ ਸਿੰਘ ਟੱਕਰਿਆ, ਮੋਹਨ ਸਿੰਘ ਕਰਤਾਰ ਸਿੰਘ ਦਾ ਮਿੱਤਰ ਸੀ। ਉਹ ਕਹਿੰਦਾ, "ਚੱਲ ਮੇਰੇ ਨਾਂ ਕਰਾ ਦੇ, ਮੈਂ ਕਰਾ ਦੂੰ ਕਰਤਾਰ ਸਿੰਘ ਤੇਰੇ ਨਾਂ ਤੇ।" ਉਹਨਾਂ ਨੇ ਸਲਾਹ ਨਾਲ ਹੀ ਮੁਖਤਾਰਨਾਮਾ ਜਿਹੜਾ ਸੀ ਉਹ ਬਲਦੇਵ ਸਿੰਘ ਕੋਲ ਮੋਹਨ ਸਿੰਘ ਦੇ ਨਾਂ ਤੇ ਕਰਾਤਾ। ਇਹ ਫਰਵਰੀ 1999 ਦੀ ਗੱਲ ਹੈ, ਇਹ 98 ਦੀ ਗੱਲ ਹੈ। ਤੇ ਉਹ ਮੁੜ ਕੇ 5/8/1998 ਨੂੰ ਉਹਦੀ ਮੌਤ ਹੋ ਜਾਂਦੀ ਆ ਬਲਦੇਵ ਸਿੰਘ ਦੀ। ਸਾਰੇ ਹੀ ਉਹਦੇ ਸੰਸਕਾਰ ਤੇ ਜਾਂਦੇ ਆ, ਕਿਸ਼ਨ ਸਿੰਘ ਵਾਲੇ ਦੇ ਵੀ, ਸੁਰਖਪੁਰ ਦੇ ਵੀ, ਸੰਗੋਜਲੇ ਤੋਂ ਵੀ ਲੋਕ ਜਾਂਦੇ ਆ। 6 ਤਰੀਕ ਨੂੰ ਉਹ ਮੋਹਨ ਸਿੰਘ ਜਿਹੜਾ ਆ, ਉਹਦਾ ਰਜਿਸਟਰੀ ਆਪਣੇ ਭਰਾਵਾਂ ਦੇ ਨਾਂ ਤੇ ਕਰ ਦਿੰਦਾ, ਕਰਤਾਰ ਸਿੰਘ ਦੇ ਥਾਂ ਤੇ ਰਜਿਸਟਰੀ ਕਰ ਦਿੰਦਾ ਦੋ ਭਰਾਵਾਂ ਦੇ ਨਾਂ ਤੇ, ਤੇ ਮੁੜ ਕੇ 5-6 ਸਾਲ ਚੁੱਪ ਕਰਕੇ ਬੈਠੇ ਰਹਿੰਦੇ ਆ, ਕੁਛ ਨਹੀਂ ਕਰਦੇ। ਇਹਨਾਂ ਨੂੰ ਫਿਰ ਪਤਾ ਲੱਗਦਾ ਤੇ ਇਹ ਫਿਰ ਸਰਟੀਫਿਕੇਟ ਲੱਭਣ ਦੀ ਕੋਸ਼ਿਸ਼ ਕਰਦੇ, ਜਿਹੜੀ ਉਹਦਾ ਅਸਲੀ ਸਰਟੀਫਿਕੇਟ ਸੀ। ਉਹ ਇੱਕ ਨਕਲੀ ਸਰਟੀਫਿਕੇਟ ਬਣਾ ਲੈਂਦੇ, ਉਹਨੂੰ 5-6 ਮਹੀਨੇ ਜੀਂਦਾ ਰੱਖਦੇ ਆ। ਉਹ 2004 ਦੇ ਵਿੱਚ ਕੇਸ ਕਰ ਦਿੰਦੇ ਆ ਵੀ ਪੈਲੀ ਅਸੀਂ ਰਜਿਸਟਰੀ ਕਰਾਈ ਆ, ਸਾਨੂੰ ਇਹ ਕਬਜ਼ਾ ਦੇਣ। ਉਹ ਕੇਸ ਚੱਲਦਾ, ਉਹ 'ਚ ਦੋਨੋਂ ਹੀ ਉਹਦੇ ਬਲਦੇਵ ਸਿੰਘ ਦੇ ਡੈਥ ਸਰਟੀਫਿਕੇਟ ਲੱਗ ਜਾਂਦੇ ਆ। ਜਦੋਂ ਕੋਰਟ ਨੂੰ ਪਤਾ ਲੱਗਦਾ ਵੀ ਇੱਕ 'ਚ 5 ਮਹੀਨੇ ਜੀਂਦਾ ਤੇ ਇੱਕ 'ਚ ਅਸਲੀ ਆ, ਉਹ ਮੁੱਕ ਗਿਆ 5/8/2099 ਨੂੰ। ਤੇ 6 ਦੀ ਰਜਿਸਟਰੀ ਆ, 6 ਦੀ ਰਜਿਸਟਰੀ ਆ, 6 ਤਰੀਕ ਅਗਲੇ ਦਿਨ ਰਜਿਸਟਰੀ ਕਰ ਦਿੰਦਾ, ਤੇ ਰਜਿਸਟਰੀ 3/5/2010 ਨੂੰ ਉਹ ਕੈਂਸਲ ਹੋ ਜਾਂਦੀ ਹੈ। ਸਾਨੂੰ ਉੱਥੇ ਕਬਜ਼ਾ ਕਰਤਾਰ ਸਿੰਘ ਦਾ ਉੱਤੇ ਸ਼ੋਅ ਕਰ ਦਿੰਦਾ, ਸਾਡੇ ਹੱਕ 'ਚ ਹੋ ਜਾਂਦਾ। ਮੁੜ ਕੇ ਉਹ ਜਾ ਕੇ ਸੈਸ਼ਨ ਕੋਰਟ ਦੇ ਕੇਸ ਕਰਦੇ ਆ। ਸੈਸ਼ਨ ਕੋਰਟ ਦੇ ਤੇ ਵੀ ਉਹਨਾਂ ਦੀ ਜਿਹੜੀ ਅਪੀਲ ਆ, ਉਹ ਖਾਰਜ ਹੋ ਜਾਂਦੀ ਆ, ਕਬਜ਼ਾ ਸਾਡੇ ਸ਼ੋਅ ਕਰਨ ਦਾ। ਉਹ ਸੈਸ਼ਨ ਕੋਰਟ ਵਾਲਾ ਜੱਜ ਬਿਰਦੀ ਸਾਹਿਬ ਵੀ ਲਿਖਦੇ ਆ ਕਿ ਇਹ ਇੱਕ ਆਮ ਟੈਂਡੈਂਸੀ ਆ ਕਿ ਲੋਕ ਜ਼ਬਾਨੀ ਉਹ ਕਹਿੰਦੇ ਵੀ ਤੁਸੀਂ ਪੈਲੀ ਤੁਸੀਂ ਵਾਹੀ ਜਾਓ, ਸਾਨੂੰ ਦੇ ਦਿਓ, ਪਰ ਜਿਹੜੀ ਗਰਦੌਰੀ ਗਰਦਾਰੀ ਆ ਜਾਂ ਮਾਲਕ ਸਾਡੇ ਨਾਲ ਰਹਿਣ ਦਿਓ, ਗਰਦੌਰੀ ਨਾ ਬਦਲਿਓ। ਉਹ ਰਹਿੰਦਾ ਤਾਂ ਸਾਡਾ ਕਬਜ਼ਾ ਸ਼ੋਅ ਕਰ ਦਿੰਦੇ ਆ। ਸਾਡਾ ਕਬਜ਼ਾ ਸ਼ੋਅ ਹੁੰਦਾ, ਫਿਰ ਅਸੀਂ ਉਦੋਂ ਦੇ ਕਾਬਜ਼ ਆਂ ਉੱਤੇ, ਲਗਾਤਾਰ ਉੱਥੇ ਫਸਲ ਬੀਜ ਰਹੇ ਆ। ਫਿਰ ਉਹ ਹਾਈ ਕੋਰਟ ਚਲ ਜਾਂਦੇ ਆ। ਹਾਈ ਕੋਰਟ ਚੋਂ ਕਬਜ਼ੇ ਦਾ ਸਟੇਟਸ ਕੋ ਹੁੰਦਾ, ਮਾਲਕੀ ਦਾ ਨਹੀਂ ਹੈ। ਉਹ ਸਟੇਟਸ ਕੋ ਹੁੰਦਾ, ਉਹ ਜੇ ਵੀ ਜਿਹੋ ਜਿਹੀ ਹਾਲਤ ਆ ਉਹੋ ਜਿਹੀ ਰਵੇ। ਉਹ ਲਗਾਤਾਰ ਹੀ ਅਸੀਂ ਉਹ 'ਤੇ ਕਬਜ਼ਾ ਮੈਂ ਹੁਣ ਅਸੀਂ ਉਹ ਜਿਹੜਾ ਉਹਦਾ ਰਜਿਸਟਰੀ ਕਰਨ ਲਈ ਕੇਸ ਕੀਤਾ ਹੋਇਆ, ਹੁਣ ਉਹ ਦੂਜੇ ਹਰਕਤ 'ਚ ਆ ਗਏ। ਉਹਨਾਂ ਸਾਰਿਆਂ ਨੂੰ ਸਮਨ ਸੁਮਨ ਜਦੋਂ ਗਏ ਤੋਂ ਬਾਰ-ਬਾਰ ਸਾਡੀ ਮੱਕੀ ਬੀਜੀ ਹੋਈ ਉਹਨਾਂ ਨੇ ਵਾਹੀ ਆ। ਪੁਲਿਸ ਵਾਲਿਆਂ ਨੂੰ ਦੱਸਿਆ, ਅਸੀਂ 14 ਤਰੀਕ ਨੂੰ ਦਰਖਾਸਤ ਵੀ ਦੇ ਕੇ ਆਏ ਆ, ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਫਿਰ ਅਸੀਂ ਉਹ ਕਰਕੇ ਉੱਥੇ ਮੂੰਗੀ ਤੇ ਬਾਜਰਾ ਬੀਜਿਆ, ਉਹ ਲਗਾਤਾਰ ਹੁਣ ਸਾਡਾ ਬੀਜਿਆ ਉਹ ਉਗ ਰਿਹਾ। ਤੇ ਪਰ ਉਲਟਾ ਪੁਲਿਸ ਵਾਲਿਆਂ ਨੇ ਸਾਡੀ ਮੱਕੀ ਵਾਹੁਣ ਦਾ ਉਹਨਾਂ ਤੇ ਪਰਚਾ ਦਰਜ ਨਹੀਂ ਕੀਤਾ, ਸਾਡੇ ਬੰਦਿਆਂ ਤੇ ਉਹਨਾਂ ਤੇ ਸੀਤਲ ਸਿੰਘ ਤੇ ਤੇ ਇਹਦੇ ਮੁੰਡੇ ਜੋਧ ਸਿੰਘ ਤੇ ਤੇ 8, 7, 9 ਅਣਪਛਾਤੇ ਬੰਦਿਆਂ ਤੇ ਪਰਚਾ ਦਰਜ ਕਰਤਾ। ਉਹਦੀ ਅਸੀਂ ਇਨਕੁਆਇਰੀ ਐਸਐਸਪੀ ਦੇ ਲਾਈ ਆ, ਉਹ ਪਤਾ ਨਹੀਂ ਕਿਹਨੂੰ ਮਾਰਕ ਕੀਤੀ ਆ, ਹੁਣ ਉਹ ਗਾਂਹ ਪਤਾ ਲੱਗੂਗਾ। ਲਗਾਤਾਰ ਹੀ ਕਬਜ਼ੇ ਆ, ਉਹ ਉਲਟਾ ਸਾਡਾ, ਕਿਉਂਕਿ ਲਗਾਤਾਰ ਅਸੀਂ ਕਾਬਜ਼ ਹੈ, ਸਾਡਾ ਉਹਨਾਂ ਤੇ ਪਰਚਾ ਮੱਕੀ ਵਾਹੀ ਦਾ ਦਰਜ ਕਰਨ ਦੀ ਬਜਾਏ ਸਾਡੇ ਤੇ ਪਰਚਾ ਦਰਜ ਕਰਤਾ, ਜਿਹੜੇ ਲਗਾਤਾਰ ਸ਼ਾਂਤਮਈ ਢੰਗ ਨਾਲ ਆਪਣੀ ਪੈਲੀ ਵਾਹ ਰਹੇ ਆ, ਲਗਾਤਾਰ ਉਹਨੂੰ ਬੀਜ ਰਹੇ ਆ। ਤੇ ਪੁਲਿਸ ਉੱਥੇ ਸਾਰਾ ਕੁਝ ਨਹੀਂ ਕਰਦੀ, ਸਗੋਂ ਉਹਨਾਂ ਦੀ ਉਲਟਾ ਸਪੋਰਟ ਕਰਕੇ ਸਾਡੇ ਤੇ ਉਹ ਪਰਚਾ ਦਰਜ ਕਰਤਾ। ਉਹਦੇ ਅਸੀਂ ਇਨਕੁਆਇਰੀ ਵੀ ਲਾਈ ਹੋਈ ਆ ਤੇ 29 ਤਰੀਕ ਨੂੰ ਅਸੀਂ ਉੱਥੇ ਐਸਐਸਪੀ ਦਫ਼ਤਰ ਉਹਨਾਂ ਦੇ ਆਪਣਾ ਧਰਨਾ ਵੀ ਦਿਆਂਗੇ ਔਰ ਸਾਰੀ ਸਥਿਤੀ ਦੱਸਾਂਗੇ ਵੀ ਕੀ ਗੱਲ ਆ, ਕਿਉਂਕਿ ਰਜਿਸਟਰੀ ਤੇ ਜਿਹਦਾ ਕਰਕੇ ਹੈ ਉਹ ਕੈਂਸਲ ਹੋ ਗਈ 2010 'ਚ ਹੀ। ਉਹ ਮੁੜ ਕੇ ਰਜਿਸਟਰੀ ਜਿਹੜੀ ਹੈਗਾ ਇੰਤਕਾਲ, ਉਹ ਦੁਬਾਰਾ ਬੰਦੇ ਦੇ ਨਾਂ ਚੜ੍ਹ ਜਾਂਦਾ, ਉਹਦੀ ਵਿਰਾਸਤ ਚੜ੍ਹ ਜਾਂਦੀ, ਉਹ ਮੁੰਡਿਆਂ ਦੇ ਨਾਂ ਤੇ ਵਿਰਾਸਤ ਚੜ੍ਹ ਜਾਂਦੀ ਆ। ਪ੍ਰਿਤਪਾਲ, ਤ੍ਰਿਪਤਪਾਲ ਸਿੰਘ, ਬਲਦੇਵ ਸਿੰਘ ਦੇ ਮੁੰਡੇ ਆ, ਉਹ ਕੈਨੇਡਾ 'ਚ ਰਹਿੰਦੇ ਆ। ਉਹਨਾਂ ਤੇ ਅਸੀਂ ਰਜਿਸਟਰੀ ਕਰਨ ਦਾ ਕਿਆਸ ਕੀਤਾ, ਜਿਹੜਾ ਸਾਡੇ ਨਾਲ ਬਿਆਨਾ ਕੀਤਾ ਉਹ ਸਾਨੂੰ ਆ ਕੇ ਕਰ ਦਿਓ, ਲਗਾਤਾਰ ਕੇਸ ਚੱਲਣ ਡਿਆ ਉਹ। ਤੇ ਪਰ ਆਹ ਜਿਹੜਾ ਵਿਰੋਧੀ ਹੈ ਕਰਨਜੀਤ ਉਹਨਾਂ ਨਾਲ, ਕਿਉਂਕਿ ਉਹਨਾਂ ਕੋਲ ਹੁਣ ਕੋਈ ਡਾਕੂਮੈਂਟ ਨਹੀਂ ਹੈ, ਰਜਿਸਟਰੀ 10 ਕੈਂਸਲ ਹੋ ਗਈ ਆ, ਪਰ ਲਗਾਤਾਰ ਹੀ ਉਹ ਇੰਟਰਫੀਅਰ ਕਰ ਰਿਹਾ, ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇੰਟਰਫੀਅਰ ਕਰ ਰਿਹਾ। ਉਸ ਦੀ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਨਾਲ ਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇਹ ਜੋ ਅਸਲੀਅਤ ਹੈ ਉਹਦੇ ਢੰਗ ਦੇ ਨਾਲ ਉਹਨਾਂ ਤੇ ਆਹ ਸਾਡਾ ਪਰਚਾ ਕੈਂਸਲ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਮੈਂ ਇਸ ਤੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਕੀ ਕਰ ਰਿਹਾ ਵਾ। ਸੀਤਲ ਸਿੰਘ ਜਿਹੜਾ ਵਾ ਲੋਅਰ ਕੋਰਟ ਚੋਂ ਕਬਜ਼ਾ ਇਹਦੇ ਹੱਕ 'ਚ ਹੁੰਦਾ, ਫਿਰ ਸੈਸ਼ਨ ਕੋਰਟ ਚੋਂ ਇਹਦੇ ਹੱਕ 'ਚ ਹੁੰਦਾ। ਜਿਹੜਾ ਹਾਈ ਕੋਰਟ ਆ, ਉਹ ਜਿਹੜੀ ਰਿਟ ਪਾਈ ਗਈ ਉਹਦੇ ਵਿੱਚ ਸਟੇਟਸ ਕੋ ਹੁੰਦਾ ਵਾ, ਅਪੀਲ ਦੇ ਵਿੱਚ ਸਟੇਟਸ ਕੋ ਜਿਹੜਾ ਇਹ ਸੀਤਲ ਸਿੰਘ ਦੇ ਹੱਕ 'ਚ ਹੁੰਦਾ ਵਾ। ਪਰ ਡੀਐਸਪੀ ਨੇ ਜਦੋਂ ਅਸੀਂ ਮਿਲੇ ਆ, ਕਾਗਜ਼ ਦਿਖਾਲੇ ਆ, ਉਹਨੂੰ ਦੱਸਿਆ, ਉਸ ਸਮੇਂ ਉਹਨੇ ਪੜ੍ਹ ਕੇ ਕਿਹਾ ਕਿ ਦੂਸਰੀ ਪਾਰਟੀ ਨੂੰ ਕਹਿ ਦਿਓ ਕਿ ਪੈਲੀ 'ਚ ਨਾ ਵੜਨ, ਨਹੀਂ ਤਾਂ ਉਹਨਾਂ ਤੇ ਪਰਚਾ ਹੋਵੇਗਾ। ਉਹ ਜ਼ਮੀਨ ਦੇ ਵਿੱਚ ਉਹ ਮੱਕੀ ਵੇਖਣ ਵੀ ਜਦੋਂ ਆਉਂਦਾ, ਉਸ ਸਮੇਂ ਵੀ ਉਹ ਬੋਲਦਾ ਕਿ ਇਹਦੇ ਵਿੱਚ ਕੋਈ ਪਾਰਟੀ ਜਿਹੜੀ ਵੜੇ ਨਾ, ਜਦੋਂ ਤੱਕ ਮੈਂ ਸਾਰੇ ਕਾਗਜ਼ ਦੋਨਾਂ ਪਾਰਟੀਆਂ ਕੋਲ ਲੈ ਨਹੀਂ ਲੈਂਦਾ।
ਪਰ ਦੂਸਰੀ ਪਾਰਟੀ ਨੇ 13 ਰਾਤ ਨੂੰ ਉਹ ਮੱਕੀ ਵਾਹ ਦਿੱਤੀ ਆ ਤੇ 14 ਸਵੇਰ ਨੂੰ ਜਿਹੜਾ ਵਾ ਰਪਟ ਦਰਜ ਕਰਵਾਈ ਗਈ ਆ, 24 ਨੰਬਰ ਰਪਟ ਦਰਜ ਕੀਤੀ ਹੋਈ ਆ। ਉਹ ਪਰਚਾ ਦਰਜ ਉਹਨਾਂ ਤੇ ਕਰਨ ਦੀ ਬਜਾਏ ਉਹ ਪ੍ਰਸ਼ਾਸਨ ਨੇ ਪਰਚਾ ਦਰਜ ਸੀਤਲ ਸਿੰਘ ਤੇ ਤੇ ਉਸ ਦੇ ਲੜਕੇ ਤੇ ਕਰ ਦਿੱਤਾ ਵਾ ਵੀ ਇਹਨਾਂ ਨੇ ਉਹਨਾਂ ਦੀ ਫਸਲ ਵਾਹੀ, ਜਦੋਂ ਕਿ ਇਹਦੀ ਮੱਕੀ ਬੀਜੀ ਹੋਈ ਵਾਹੀ ਆ। ਉਹ 14 ਦੀ ਰਪਟ ਨੂੰ ਅਜੇ ਤੱਕ ਉਹਨਾਂ ਨੇ ਨਜ਼ਰ ਅੰਦਾਜ਼ ਕੀਤਾ, ਕੋਈ ਪਰਚਾ ਨਹੀਂ ਉਹਨਾਂ ਤੇ ਦਰਜ ਕੀਤਾ ਤੇ ਇਸ ਦੇ ਉਲਟ ਜਿਹੜਾ ਉਹਨਾਂ ਨੇ ਪਰਚਾ ਸੀਤਲ ਸਿੰਘ ਤੇ ਕੀਤਾ। ਪਰ ਅਸੀਂ ਉਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਜਾਂ ਤਾਂ ਉਹ ਪਰਚਾ ਰੱਦ ਕਰਕੇ ਜਿਹੜਾ ਇਹਨਾਂ ਤੇ ਕੀਤਾ, ਉਹਨਾਂ ਦੂਸਰਾ ਪਰਚਾ ਜਿਹੜਾ ਬਣਦਾ ਫਸਲ ਵਾਹੀ ਦਾ ਉਹਨਾਂ ਤੇ ਦਰਜ ਕੀਤਾ ਜਾਵੇ। ਜੇਕਰ ਪ੍ਰਸ਼ਾਸਨ ਇਹ ਕੰਮ ਨਹੀਂ ਕਰਦਾ ਤਾਂ 29 ਤਰੀਕ ਨੂੰ ਅਸੀਂ ਐਸਐਸਪੀ ਸਾਹਿਬ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਓਨਾ ਚਿਰ ਅਸੀਂ, ਜਿੰਨਾ ਚਿਰ ਸਾਨੂੰ ਕੋਈ ਫੈਸਲਾ ਨਹੀਂ ਦਿੰਦੇ, ਓਨਾ ਚਿਰ ਬਿਲਕੁਲ ਅਸੀਂ ਉੱਥੋਂ ਨਹੀਂ ਉੱਠਾਂਗੇ। ਧੰਨਵਾਦ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਕਰਮਵੀਰ ਸਿੰਘ ਹੈ, ਪੁੱਤਰ ਅਮਰਜੀਤ ਸਿੰਘ ਹੈ ਜੀ। ਮੈਂ ਵਾਸੀ ਪਿੰਡ ਅਕਬਰਪੁਰ, ਕਪੂਰਥਲਾ ਜ਼ਿਲ੍ਹੇ ਦਾ ਰਹਿਣ ਵਾਲਾ ਜੀ।
ਜਿਹੜਾ ਸ਼ੀਤਲ ਸਿੰਘ ਸੰਗੋਜਲਾ ਵਾਸੀ ਨੇ ਤੁਹਾਡੇ ਉੱਤੇ ਆਰੋਪ ਲਾਏ ਆ ਜੀ ਵੀ ਤੁਸੀਂ ਉਹਨਾਂ ਦੀ ਫਸਲ ਵਾਹੀ ਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਝੂਠੇ ਆਰੋਪ ਲਾਈ ਜਾ ਰਹੇ ਆ ਜੀ। ਇਸ ਜ਼ਮੀਨ ਦੀਆਂ ਅੱਜ ਤੱਕ ਮਾਲਕੀ ਮੇਰੇ ਦਾਦਾ ਜੀ ਦੇ ਨਾਮ ਤੇ ਆ ਜੀ ਤੇ ਉਹਨਾਂ ਦੇ ਭਰਾ ਦੇ ਨਾਮ ਤੇ ਆ ਜੀ। ਹਾਈ ਕੋਰਟ ਦੇ ਵਿੱਚ ਸਾਡਾ ਕੇਸ ਪੈਂਡਿੰਗ ਆ, ਸਟੇਟਸ ਕੋ ਉੱਤੇ ਚੱਲ ਰਿਹਾ ਜੀ। ਉਸ ਜ਼ਮੀਨ ਦੀਆਂ ਗਿਰਦਾਵਰੀਆਂ ਪਿਛਲੀਆਂ ਮਾਲ ਮਹਿਕਮੇ ਦੇ ਹਿਸਾਬ ਨਾਲ ਸਾਡੇ ਤੇ 20 ਸਾਲਾਂ ਦੀਆਂ ਸਾਡੇ ਨਾਮ ਤੇ 20 ਸਾਲ ਤੋਂ ਵੱਧ ਦੀਆਂ ਚੱਲਦੀਆਂ ਆ ਰਹੀਆਂ। ਅਸੀਂ ਉੱਥੇ ਕਾਬਜ਼ ਸੀ। ਇਹਨਾਂ ਨੇ ਰਾਤ ਨੂੰ ਧੱਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੇਰੀ ਫਸਲ ਵਾਹੀ, ਉਸ ਦਾ ਇਹਨਾਂ ਦੇ ਉੱਪਰ FIR ਕੀਤੀ ਗਈ ਪੁਲਿਸ ਵੱਲੋਂ ਵੈਰੀਫਾਈ ਕਰਕੇ। ਤੇ ਭਾਜੀ, ਇਹ ਜ਼ਮੀਨ ਦਾ ਇਹਨਾਂ ਦੇ ਨਾਲ ਮੇਰਾ ਕੇਸ ਚੱਲਦਾ ਵਾ। ਇਹਨਾਂ ਕੋਲ ਕੋਈ ਕੋਰਟ ਦੇ ਰਾਹੀਂ ਪੋਜ਼ੈਸ਼ਨ ਲੈਣ ਲਈ ਜਾਂ ਕੋਈ ਹੋਵੇ ਤਾਂ ਮੈਂ ਜੋ ਕਹਿਣ ਉਹ ਕਰਨ ਲਈ ਤਿਆਰ ਹਾਂ, ਪਰ ਇਹ ਤਾਂ ਧੱਕੇਸ਼ਾਹੀ ਨਾਲ ਲੈਂਡ ਮਾਫੀਆ ਬਣਿਆ ਹੋਇਆ ਕਿਰਤੀ ਕਿਸਾਨ ਯੂਨੀਅਨ। ਇਹ ਧੱਕੇਸ਼ਾਹੀ ਦੇ ਨਾਲ ਇਹ ਬੰਦੇ ਲੱਗੇ ਹੋਏ ਜੀ। ਇਹ ਰਾਤ ਨੂੰ ਆ ਕੇ ਲੋਕਾਂ ਦੀਆਂ ਜ਼ਮੀਨਾਂ ਵਾਹ ਦਿੰਦੇ ਆ, ਕੋਰਟਾਂ 'ਚ ਕੇਸ ਚੱਲਦੇ ਆ, ਕਿਸੇ ਲਾਅ ਐਂਡ ਆਰਡਰ ਨੂੰ ਮੰਨ ਨਹੀਂ ਰਹੇ ਅੱਜ ਦੀ ਡੇਟ ਦੇ ਵਿੱਚ। ਇਹ ਜੋ ਕਹਿੰਦੇ ਵੀ ਇਹ ਅਸੀਂ ਕਹਿ ਰਹੇ ਹਾਂ ਵੀ ਉਹੀ ਸਹੀ ਆ। ਮਾਲਕੀ ਖਾਨੇ ਦੇ ਵਿੱਚ ਅਸੀਂ ਬੈਠੇ ਆ। ਜੇ ਇਹਨਾਂ ਦੇ ਕੋਲ ਸਾਡੇ ਅਗੇਂਸਟ ਆਰਡਰ ਆ, ਕੋਰਟ ਦੇ ਰਾਹੀਂ ਸਾਨੂੰ ਪੋਜੈਸ਼ਨ ਲੈਣ ਦਾ ਆਰਡਰ ਲੈ ਲੈਣ, ਕੁਛ ਲੈਣ ਲੈਣ। ਸਟੇਟਸ ਕੋ ਹਾਈ ਕੋਰਟ 'ਚ ਕੇਸ ਪੈਂਡਿੰਗ ਆ ਇਹਨਾਂ ਦਾ। ਉਸ ਦੇ ਹਿਸਾਬ ਦੇ ਨਾਲ ਅਸੀਂ 2000 ਤੋਂ ਹੀ ਜ਼ਮੀਨ, 1999 ਤੋਂ ਹੀ ਜ਼ਮੀਨ ਸਾਡੇ ਨਾਮ ਤੇ ਆ, ਅਸੀਂ ਉਦੋਂ ਤੋਂ ਬਾਹਰ ਆ। ਉੱਥੇ ਜਿਹਨੂੰ ਮਰਜ਼ੀ ਕਿਸ਼ਨ ਸਿੰਘ ਵਾਲੇ ਪੁੱਛ ਲੈਣ।
ਜ਼ਮੀਨ ਉਹਨਾਂ ਨੇ ਡਾਕੂਮੈਂਟ ਦਿਖਾਏ ਵੀ ਇਹ ਸਾਡੇ ਨਾਮ ਤੇ ਬੋਲਦੀ ਤੇ ਤੁਸੀਂ ਨਜਾਇਜ਼ ਤੌਰ ਤੇ ਉਹਨਾਂ ਦੀ
ਭਾਜੀ, ਇਹ ਜ਼ਮੀਨ ਅਸੀਂ ਬਲਦੇਵ ਸਿੰਘ ਕੋਲ ਖਰੀਦੀ ਆ, ਠੀਕ ਆ ਜੀ, ਮੁਖਤਾਰਨਾਮੇ ਦੇ ਹਿਸਾਬ ਨਾਲ। ਇਹ ਵੀ ਗੱਲ ਕਹਿ ਰਹੇ ਆ ਵੀ ਪਿੱਛੇ ਵਾਰਸਾਂ ਦੇ ਨਾਮ ਜ਼ਮੀਨ ਚਲ ਗਈ ਆ। ਜੇ ਭਾਜੀ ਵਾਰਸਾਂ ਦੇ ਨਾਮ ਜ਼ਮੀਨ ਚਲ ਗਈ ਤੇ ਸਾਡੇ ਨਾਂ ਦੇ ਵਿੱਚ, ਸਾਡੇ ਨਾਂ ਤੇ 4/3/24 ਤੇ ਫਰਦ ਨਿਕਲਣ ਡਈ ਆ ਜੀ। ਜਿਹੜੇ ਮਾਲਕ ਦੇ ਨਾਮ ਤੇ ਰਹਿਣੀ ਆ ਜੀ ਜ਼ਮੀਨ। ਜੇ ਵਾਰਸਾਂ ਦੇ ਨਾਮ ਹੋਵੇ ਤਾਂ ਅਸੀਂ ਵਾਰਸਾਂ ਉਹ ਸਾਡੇ ਨਾਲ ਆ ਕੇ ਰਾਬਤਾ ਕਰ ਲੈਣ। ਅਸੀਂ ਤਾਂ ਕਿਸੇ ਦੇ ਲਾਅ ਐਂਡ ਆਰਡਰ ਤੋਂ ਬਾਹਰ ਜਾਂਦੇ ਹੀ ਨਹੀਂ।